ਹਾਦਰ ਸੂਰਮਿਓ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਮੰਗੂ ਆਪਾਂ ਇੱਥੇ ਆਉਨੇ ਆ ਵਿਚਾਰਾਂ ਕਰਦੇ ਆ ਤੇ ਫਿਰ ਚਲੇ ਜਾਂਦੇ ਆ ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਐ ਆਈ ਕਾਰਨ ਐ ਆਪਣੇ ਤੇ ਹਮਲੇ ਹੋ ਰਹੇ ਐ ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ ਉੱਥੇ ਵੀ ਸਿੱਖ ਬੈਠੇ ਸੀ ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ توپਾਂ ਦੇ ਹਮਲਾ ਕੀਤਾ ਹੋਏ ਜਿਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੈ ਉੱਥੇ ਵੀ ਆਪਣੇ ਸਿੱਖ ਉੱਥੇ ਜਾਣ ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਨਹੀਂ ਟੱਪਿਆ ਉੱਥੇ ਵੀ ਬੈਠੇ ਸੀ ਆਪਣੇ ਜਿਸ ਪਾਰਟੀ ਨੇ ਥੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ ਕਿਉਂਕਿ ਮੁਸਲਮਾਨ ਸਮਝਦੇ ਐ ਕਿ ਬਾਬਰੀ ਬਜਜਤ ਬੀਜੇਪੀ ਨੇ ਢੁਆਈ ਐ ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ ਤੇ ਆਪਾਂ ਤਾਂ ਚਰਮਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਨੇ ਆ ਦੋ ਗਨਮੈਨਾਂ ਪਿੱਛੇ ਛੱਡ ਦਿੰਨੇ ਆ ਤੇ ਫਿਰ ਆਪਣਾ ਕੌਮ ਫਿਰ ਆਪਾਂ ਕਹਿੰਦੇ ਆ ਆਪਾਂ ਬਹਾਦਰ ਕੌਮ ਹੈ ਆਪਣਾ ਨੁਕਸਾਨ ਹੀ ਆਪਣੀ ਜਿਹੜੀ ਇਕਤਾ ਨਹੀਂ ਹੈ ਨਾ ਉਹ ਨੁਕਸਾਨ ਹੀ ਉਹ ਹੈ ਜਿਹੜਾ ਆਉਂਦਾ ਉਹਦੀ ਗੱਲਾਂ 'ਚ ਲੱਗ ਜਾਂਦੇ ਆ ਆਏ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ ਆਪਾਂ ਕਿਤੇ ਸਮਝਦੇ ਵੀ ਨਹੀਂ ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ ਜੇ ਆਬਾਦੀ ਦੇਖੀਏ ਮਸਾ 2% ਆਪਾਂ 2% ਆਪਾਂ ਪੰਜਾਬ ਚ ਮੈਜੋਰਿਟੀ ਚ ਹੈ ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ ਚ ਮਨੋਰਿਟੀ ਚ ਹੈ ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕੰਨਵੋ ਕਰਤਾ ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ ਜਦੋਂ ਅਕਾਲੀ ਦਲ ਤਕੜਾ ਸੀ ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ ਧਾਮੀ ਸਾਹਿਬ ਬੈਠੇ ਐ ਤੁਸੀਂ ਦੇਖੋ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਅੱਜ ਤੱਕ ਹਜ਼ੂਰ ਸਾਹਿਬ ਦਾ ਐਕਤੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ। ਤੱਕ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ। ਕਾਬਜ ਹੋ ਗਏ ਐ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋਡੀ ਗੁਰੂ ਘਰ ਦੀ ਕਮੇਟੀ ਐ। ਉਹਦੇ ਤੇ ਕਾਬਜ ਹੋ ਗਏ ਐ। ਆਪਣੀ ਸ਼ਰਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਐ ਜਿਹੜੀ ਅੰਗਰੇਜ਼ ਨਹੀਂ ਹਿੰਮਤ ਕਰ ਸਕੈ। ਤੁਸੀਂ ਆਪਣੇ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐ ਜੀ ਪੀ ਸੀ ਵੀ ਤੋੜਾ ਲਈ ਹੈ ਆ ਤਾਂ ਸ਼ੁਕਰ ਹੈ ਕੇ ਜੀ ਪੀ ਸੀ ਮੈਂਬਰ ਪੰਜਾਬ ਦੇ ਜਿਹੜੇ ਹੈ ਤਕੜੇ ਰਹੇ ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਐ ਜੀ ਪੀ ਸੀ ਤੇ ਵੀ ਕਾਬਜ ਹੋਣਾ ਦੋ ਵਾਰ ਇਲੈਕਸ਼ਨ ਹੋਇਆ ਧਾਮੀ ਸਾਹਿਬ ਜਦੋਂ ਪਿਛਲੇ ਦੋ ਇਲੈਕਸ਼ਨਾਂ ਤਿੰਨ ਇਲੈਕਸ਼ਨਾਂ ਦੇਖ ਲਓ ਪੂਰੀ ਤਾਕਤ ਲੱਗਿਆ ਸੀ ਤੇ ਫਿਰ ਕਿਦੋਂ ਜਾਗੋਂਗੇ ਜੋ ਸਾਰਾ ਮੇਲਾ ਲੁੱਟਿਆ ਗਿਆ ਅੱਜ ਅੰਮ੍ਰਿਤਧਾਰੀ ਬੀਬੀ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇੰਤਿਹਾਨ ਨਹੀਂ ਦੇਣ ਦੇਣਾ ਕਿਉਂ ਪਹਿਲੇ ਕਿਤੇ ਹਿੰਮਤ ਹੁੰਦੀ ਸੀ ਕਿਉਂਕਿ ਤੁਸੀਂ ਆਪਾਂ ਨੇ ਆਪ ਨੂੰ ਕਮਜ਼ੋਰ ਕਰ ਲਿਆ ਦੋਸ਼ੀ ਕਾਲੀ ਦਲ ਨਹੀਂ ਹੈ ਕਾਲੀ ਦਲ ਨੂੰ ਮੈਂ ਹੈਰਾਨ ਹੈ ਸੇ ਕੌਮ ਤੇ ਹੈਰਾਨ ਹੈ ਜਿਹੜੀ ਪਾਰਟੀ 100 ਸਾਲ ਪੁਰਾਣੀ ਥੋੜੀ ਜਥੇਬੰਦੀ ਹੈ ਥੋੜੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਨਾਲ ਕਰਨ ਵਾਲੀ ਜਥੇਬੰਦੀ ਹੈ ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ ਤੇ ਲਾਉਂਦੇ ਕੌਣ ਸੀ ਉਹ ਕਿੱਥੇ ਅੱਜ ਕਿਛੇ ਦਾਦੂ ਵਾਲ ਸਾਹਿਬ ਕਿੱਥੇ ਮੰਡ ਸਾਹਿਬ ਸਾਰੇ ਤਾਂ ਕਿਧਰੇ ਜਫੀ ਪਾਈ ਫਿਰਦੇ ਆ ਹੁਣ ਕਿਧਰੇ ਹੁਣ ਜਦੋਂ ਬੇਅਦਬੀਆਂ ਹੋਈਆਂ ਹੁਣ ਕੋਈ ਹੁਣ ਕੋਈ ਨਹੀਂ ਬੋਲਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ 10 ਸਾਲ ਹੋ ਗਏ ਹੁਣ ਤਾਂ ਆਪਣੀ ਸਰਕਾਰ ਨਹੀਂ ਹੁਣ ਤਾਂ 5 ਸਾਲ ਕਾਂਗਰਸ ਦੀ ਰਹੀ ਆ ਹੁਣ ਝਾੜੂ ਵਾਲੇ ਦੀ ਐ ਉਦੋਂ ਕਹਿੰਦੇ ਸੀ ਕਾਲੀ ਦਲ ਲੀਡਰਾਂ ਨੂੰ ਅੰਦਰ ਕਰਾਂਗੇ ਬੇਅਦਬੀ ਕਰਾਈ ਦੱਸੋ ਕਿਹੜਾ ਕਾਲੀ ਦਲ ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ ਇੱਕ ਤੇ ਦੱਸੋ ਕਰਾਈ ਕਰੋਣ ਵਾਲੇ ਉਹ ਐ ਉਹਨਾਂ ਨੂੰ ਪਤਾ ਸੀ ਕਿ ਕਾਲੀ ਦਲ ਨੇ ਇੰਨੇ ਕੰਮ ਕੀਤੇ ਐ ਲਗਾਤਾਰ 10 ਸਾਲ ਜੇ ਰੋਕਣਾ ਤੇ ਨਾਂ ਤੇ ਐਡੇ ਵੱਡੇ ਇਲਜ਼ਾਮ ਲਾ ਦਿਓ ਸਾਰੇ ਹੀ ਚਿੰਮੜ ਗਏ ਸਾਰੇ ਹੀ ਪਾਰਟੀਆਂ ਕਟੀਆਂ ਹੋ ਗਈਆਂ ਤੁਹਾਡੇ ਤੇ ਤੁਹਾਡੇ ਤੁਸੀਂ ਗੱਲਾਂ ਚ ਆ ਗਏ ਤੇ ਆਪਣੀ ਪਾਰਟੀ ਨੂੰ ਜਥੇਬੰਦੀ ਨੂੰ ਕਮਜ਼ੋਰ ਕਰਤਾ ਤੇ ਆ 10 ਸਾਲ ਦੇਖੋ ਕੀ ਹੋਇਆ ਤੁਹਾਡਾ ਹੁਣ ਰੋਲਦੇ ਫਿਰਦੇ ਆ ਸਾਰੇ ਹੁਣ ਜਿੱਥੇ ਜਾਈਦਾ ਹੁਣ ਕਹਿੰਦੇ ਆ 2027 ਖੇਤੀ ਲੈ ਕੇ ਆਓ 27 ਕਿਵੇਂ ਛੇਤੀ ਆਉਗੀ ਘਟ ਤੋਂ ਘਟ ਆਪ ਤਾਂ ਮਨ ਬਣਾ ਲਈਏ ਉਹਨਾਂ ਦੇ ਧਰਨਿਆਂ ਤੇ ਉਹਨਾਂ ਦੇ ਰੈਲੀਆਂ ਤੇ ਜਾਣਾ ਤਾਂ ਬੰਦ ਹੋ ਆਪਣੀ ਤਾਕਤ ਵਧਾਓ ਤਾਂ ਬਚਾਂਗੇ ਤਾਂ ਕੌਮ ਬਚੂਗੀ ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ ਕਿਹੜਾ ਮਲੇਰ ਕੋਰਟ ਨੇ ਸਜ਼ਾ ਹੋਈ ਹੈ ਮਲੇਰ ਕੋਰਟ ਨੇ ਸਜ਼ਾ ਹੋਈ ਹੈ ਬੇਅਦਬੀ ਦੀ ਕੌਣ ਸੀ ਜਿਹਨੇ ਬੇਅਦਬੀ ਕੀਤੀ ਹੈ ਕਿਹਨੂੰ ਸਜ਼ਾ ਮਿਲੀ ਹੈ ਪਤਾ ਕਿਸੇ ਨੂੰ ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ ਇਹ ਕਿਨੂੰ ਕੌਣ ਆ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮ.ਐਲ.ਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਆਇਆ ਸੀ ਕੀਤੀ ਤੇ ਅਸੀਂ ਫੜਿਆ ਸੀ ਉਹਨੂੰ ਤੇ ਉਹਦੇ ਵਕੀਲ ਕੌਣ ਹੈ ਵਕੀਲ ਕੌਣ ਲੜ ਰਿਹਾ ਹੈ ਉਹਦਾ ਕੇਸ ਆ ਆਪਣਾ ਆ ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ ਉਹਨਾਂ ਦੇ ਮੰਤਰੀ ਅੱਜ ਦੇ ਮੰਤਰੀ ਉਹ ਲੜ ਰਹੇ ਆ ਆ ਸਜ਼ਾ ਹੋਣੀ ਸੱਤ ਅੱਠ ਮਹੀਨੇ ਹੋਏ ਆ ਸਜ਼ਾ ਹੋਈ ਹੈ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਦੇਖੋ ਕਿੱਥੋਂ ਤੱਕ ਗਏ ਆ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਪਿਆਦਮੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ ਫਿਰ ਕੇਜਰੀਵਾਲ ਨੇ ਬੁਲਾਏ ਅਫਸਰ ਬੁਲਾਏ ਤੇ ਕਿਹਾ ਕਿ ਕੇਸ ਹੀ ਵਾਪਸ ਕਰਾ ਲੋ ਚਲਦੇ ਕੇਸ ਖਤਮ ਹੋ ਗਿਆ ਕੇਸ ਕੋਰਟ ਨੇ ਫੈਸਲਾ ਦੇਣਾ 1 ਮਹੀਨੇ ਪਹਿਲੇ ਮਲੇਰ ਕੋਰਟਲੇ ਦੇ ਡੀਸੀ ਨੇ ਦਰਖਾਸਤ ਦਿੱਤੀ ਸੈਸ਼ਨ ਕੋਰਟ ਨੂੰ ਕੀ ਅਸੀਂ ਵਾਪਸ ਲੈ ਰਹੇ ਹਾਂ ਕੇਸ ਦੇਖੋ ਆਈ ਕਹਿੰਦੇ ਸੀ ਨਾ ਬੇਅਦਬੀ ਕਰਦੇ ਵਾਪਸ ਲੈ ਪਰ ਸੈਸ਼ਨ ਜੱਜ ਧਕਣਾ ਸੀ ਉਹ ਕਹਿੰਦੇ ਏਡੇ ਸਬੂਤ ਹੈ ਉਹਨੇ ਦਰਖਾਸਤ ਹੀ ਰਿਜੈਕਟ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ ਮੈਂ ਤੁਹਾਨੂੰ ਲਿਖ ਕੇ ਦਿੰਦਾ ਆ ਸਾਰੀਆਂ ਬੇਅਦਬੀਆਂ ਦੇ ਮਗਰਾਂ ਝਾੜੂ ਵਾਲੇ ਆ ਕਿਉਂਕਿ ਉਹ ਚਾਹੁੰਦੇ ਸੀ ਕਿ ਸ਼ੋਮਨੀ ਕਾਲੀ ਦਲੀ ਸਰਕਾਰ ਨੂੰ ਰੋਕਿਆ ਜਾਏ ਤੇ ਉਹ ਕਾਮਯਾਬ ਹੋ ਗਏ ਹੁਣ ਹਾਲਾਤ ਕੀ ਏ ਯਾਰ ਉਹ ਸੋਚਦੇ ਐ ਕਿ ਜਿਹੜਾ ਵੀ ਪੰਜਾਬ ਜਵਾਜ ਉਠਾਉਂਦਾ ਉਹਨੂੰ ਆਵਾਜ਼ ਨੂੰ ਕੁਚਲ ਦਿੱਤਾ ਜਾਏ ਡਰ ਆਲੇ ਹੁਣ ਮਜੀਠੀਆ ਸਾਹਿਬ ਤੇ ਦੇਖ ਲੋ ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ 5 ਸਾਲ ਕਾਂਗਰਸ ਦੇ ਟੱਪ ਗਏ ਤੇ 5 ਸਾਲਾ ਐਨਾ ਝਾੜੂ ਵਾਲੇ ਟੱਪਲੇ ਇੱਕ ਚਲਾਨ ਨਹੀਂ ਪੇਸ਼ ਕੀਤਾ 5 5 ਸਾਲ ਵੀ ਕਿਤੇ ਚਲਾਨ ਰੁਕਦੇ ਐ ਤਿੰਨ ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ 5 ਸਾਲ ਹੋ ਗਏ ਕੋਈ ਮਿਲਿਆ ਨਹੀਂ ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ ਫਿਰ ਕਿਸੇ ਹੋਰ 'ਚ ਪਾ ਦਿਓ ਹੁਣ ਉਹਨਾਂ ਦੇ ਹਲਕੇ ਦੇ ਮਾਝੇ ਦੇ ਜਿੰਨੇ ਵਰਕਰਾਂ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਐ ਔਰ ਕੇਜਰੀਵਾਲ ਸਾਹਿਬ ਆ ਅਕਾਲੀ ਦਲ ਦੀ ਅਸੂਰ ਮੈਂ ਆ ਜੇਲ੍ਹਾਂ ਚ ਨੂੰ ਡਰਦੇ ਭਾਵੇਂ ਤੁਸੀਂ ਕੁਛ ਮਰਜੀ ਕਰ ਲੋ ਵੱਤ ਵੱਤ ਡੇਢ ਸਾਲੀ ਐ ਨਾ ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ 16 16 ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲ੍ਹਾਂ ਗੱਟੀਆਂ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ ਦੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲੇ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰਹੂਗੀ ਦੇਖੋ ਤੁਹਾਡੇ ਤੇ ਕਿੱਡਾ ਵੱਡਾ ਹਮਲਾ ਕੀਤਾ ਹੈ ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਤੁਹਾਨੂੰ ਪਤਾ ਕੀ ਚੀਜ਼ ਹੈ ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਐ ਕੀ ਕਾਨੂੰਨ ਬਣਾਇਆ ਜਿਹੜਾ ਸਾਡੇ ਟਾਈਮ ਚ ਕਾਨੂੰਨ ਸੀ ਕੀ ਤੁਸੀਂ ਕਿਸਾਨ ਦੀ ਰਜਾਮੰਦੀ ਦੇ ਬਿਨਾਂ ਇੱਕ ਜੀਨ ਜ਼ਮੀਨ ਐਕਵਾਇਰ ਨਹੀਂ ਹੋਣੀ ਸਾਡੇ ਸਮੇਂ ਚ ਜਿਹੜੀ ਕਮੇਟੀ ਬਣਦੀ ਸੀ ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਤੇ ਮੈਂਬਰ ਹੁੰਦਾ ਸੀ ਹਲਕੇ ਦਾ ਐਮ ਐਲ ਏ ਮੈਂਬਰ ਹੁੰਦਾ ਸੀ ਤੇ ਪਿੰਡ ਵਾਲੇ ਨੂੰ ਪੁੱਛਿਆ ਜਾਂਦਾ ਸੀ ਤੇ ਜੇ ਜੋ ਵੀ ਜ਼ਮੀਨ ਐਕਵਾਇਰ ਕਰਨੀ 400 ਗੁਣਾ ਵੱਧ ਮਾਰਕੀਟ ਰੇਟ નો ਪੈਸਾ ਦਿੰਦੇ ਸੀ ਸਾਡੇ ਟਾਈਮ 'ਚ ਰੈਫਾਇਨਰੀ ਵਾਸਤੇ ਯੂਨੀਵਰਸਿਟੀ ਵਾਸਤੇ ਐਕਵਾਇਰ ਕੀਤੀ ਜਿੱਥੇ 20-20 ਲੱਖ ਕਿੱਲੇ ਦਾ ਰੇਟ ਸੀ ਅਸੀਂ 80-80 ਲੱਖ ਦਿੱਤਾ ਉਦੋਂ ਲੋਕੀ ਸਾਡੂੰ ਸਵਾਰਿਜ ਕਰਦੇ ਸਾਡੇ ਵੀ ਲੈ ਲਓ ਕਿਉਂਕਿ 80 ਲੱਖ ਜਦੋਂ ਮਿਲ ਜਾਂਦਾ ਸੀ ਅੱਗੇ ਜਾ ਕੇ ਜਿਹਦੇ 20 ਕਿੱਲੇ ਸੀ ਉਹ 80 ਕਿੱਲੇ ਬਣਾ ਲੈਂਦਾ ਸੀ ਪਰ ਇਹਨਾਂ ਨੇ ਦੇਖਿਆ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲੈਣੀ ਜ਼ਮੀਨ ਕਿਉਂਕਿ ਕਰੋੜਾ ਰੁਪਏ 30000 ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ 1.5 ਸਾਲ ਰਹਿ ਗਿਆ ਤੇ ਤੁਸੀਂ ਦੇਖ ਲਓ 55000 ਏਕੜ ਅਕਵਾਇਰ ਕਰਨ ਲੱਗੇ ਆ ੱੱਕੇ ਨਾਲ ਨੋਟੀਫਿਕੇਸ਼ਨ ਕੱਢਦੀ ਕਿਸਾਨ ਕਹਿੰਦੇ ਆ ਨਹੀਂ ਦੇਣੀ ਪਰ ਧੱਕੇ ਨਾਲ ਕੈਬਨਿਟ ਨੇ ਫੈਸਲਾ ਕਰਕੇ ਕਰਤਾ ਤੇ ਹੁਣ ਕੀ ਹੋਇਆ ਜਿਹੜੇ ਜਿਹੜੇ ਜ਼ਮੀਨ ਦਾ ਨਾਂ ਆ ਗਿਆ ਹੁਣ ਉਥੇ ਨਾ ਰਜਿਸਟਰੀ ਹੋਣੀ ਹੁੰਦੀ ਹੈ ਨਾ ਸੀਐਲਈ ਹੋਊਗਾ ਖੇਤੀ ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ ਹੁਣ ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ ਥੱਲੇ ਰੋਲ ਤੇ ਕਿਸਾਨ ਤੇ ਹਲ ਵੀ ਆਪਾਂ ਸੁੱਤੇ ਰਹਿ ਮੰਗੇ ਐਡੇ ਧੱਕੇ ਹੋਈ ਜਾਂਦੇ ਸ਼੍ਰੋਮਣੀ ਅਕਾਲੀ ਦਲ ਜੈ ਜਹਾ ਵੀ ਹੈ ਅਸੀਂ ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹਣਾ ਮੈਂ ਪਹਿਲੇ ਵੀ ਕਿਹਾ ਹੈ ਸਮੂਚੀ ਲੀਡਰਸ਼ਿਪ ਤਿਆਰ ਹੈ ਵਰਕ ਕਰ ਤਿਆਰ ਹੈ ਜਾਨ ਵੀ ਜਾਣੀ ਪਏ ਦੇਵਾਂਗੇ ਪਰ 1 ਇੰਚ ਜ਼ਮੀਨ ਪੰਜਾਬ ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ ਨਾਲੇ ਪਹਿਲੀ ਤਰੀਕ ਨੂੰ पहली सितंबर नोमी अकाली दल ए गुंडिया खिलाफ ठगा के खिलाफ और ठगा की सरकार खिलाफी जमीन बचा मोर्चा ला रही है पंजाब बचा मैं बेनती कर हर रोज जथा जाया करूंगा मोहाली अंब साहब गुरु के घर हैरान रह जाओगे करोड़ रुपये ला के ਕੇਜਰੀਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਉਹਨੂੰ ਘੇਰਾ ਕਰਾ ਕਰੇਂਗੇ ਜਿੰਨਾ ਤੱਕ ਉਹ ਵਾਪਸ ਕਾਨੂੰਨ ਵਾਪਸ ਨਹੀਂ ਲੰਦਾ ਮੈਂ ਬਿਲਡਰਾਂ ਨੂੰ ਦੱਸਣਾ ਚਾਹਣਾ ਹੈ ਦਿੱਲੀ ਵਾਲਿਆਂ ਨੂੰ ਇਹਨਾਂ ਨੂੰ ਪੈਸੇ ਦੇਣ ਬਰਬਾਦ ਨਾ ਕਰਿਓ ਆਪਣੇ ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ ਤੇ ਮੈਂ ਵਾਦਾ ਕਰਦਾ ਹਾਂ ਪ੍ਰਮਾਤਮਾ ਮੇਰ ਕਰੇ ਖੋਡਾ ਆਸ਼ੀਰਵਾਦ ਹੈ ਤੁਸੀਂ ਪੰਥ ਦੀ ਪੰਜਾਬ ਦੀ ਸਰਕਾਰ ਵਾਪਸ ਲੈ ਕੇ ਉਸਤਾਈ ਨੂੰ ਪਹਿਲੇ ਹੀ ਦਿਨ ਜੇ ਧੱਕੇ ਨਾਲ ਵੀ ਕੀਤੀ ਅਸੀਂ ਵਾਪਸ ਕਰ ਦਾਂਗੇ ਜਿਵੇਂ ਐਸੋਇਲ ਨਹਿਰ ਦੀ ਜ਼ਮੀਨ ਐਕਵਾਇਰ ਕੀਤੀ ਅਸੀਂ ਵਾਪਸ ਕੀਤੀ ਮੈਂ ਕਾ ਵੀ ਐਲਾਨ ਕਰਦਾ ਹਾਂ ਦੇਖੋ ਕਿੰਨਾ ਟੱਕਾ ਆਪਣੇ ਨਾਲ ਹੁੰਦਾ ਹੈ ਹਿਮਾਚਲ ਪ੍ਰਦੇਸ਼ ਆਪਣੇ ਗਵਾਂਡੀ ਸੂਬਾ ਜੇ ਪੰਜਾਬ ਦਾ ਉੱਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ ਨਹੀਂ ਲੈ ਸਕਦਾ ਆਪਣੇ ਦੇਸ਼ ਦੇ ਖੁਦ ਉਹ ਦੋ ਕਾਨੂੰਨ ਜੰਮੂ ਕਸ਼ਮੀਰ ਚ ਨਹੀਂ ਲੈ ਸਕਦਾ ਉਤਰਾੰਚਲ ਚ ਨਹੀਂ ਲੈ ਸਕਦਾ ਰਾਜਸਥਾਨ ਚ ਨਹੀਂ ਲੈ ਸਕਦਾ ਅਸੀਂ ਵੀ ਐਲਾਨ ਕਰਦੇ ਹਾਂ ਜਾਣਦਾ ਸਾਨੂੰ ਉੱਥੇ ਲੈਣ ਦਿਓ ਨਹੀਂ ਤਾਂ ਪੰਜ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ ਪੰਜਾਬ ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ ਦੂਜੀ ਗੱਲ ਮੈਂ ਦੇਖੀ ਜਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 25-30 ਹਜ਼ਾਰ ਨੌਕਰੀਆਂ ਸਰਕਾਰੀ ਲੱਗੇ ਲੋਕ ਮੈਂ ਲਿਸਟ ਦੇਖ ਰਿਹਾ ਸੀ ਮੈਂ ਲਿਸਟ ਦੇਖ ਰਿਹਾ ਸੀ ਅੱਧੇ ਤੋਂ ਜ਼ਿਆਦਾ ਲੋਕ ਜਿਹੜੇ ਸਰਕਾਰੀ ਨੌਕਰੀ ਪੰਜਾਬ ਦੇ ਲੱਗੇ ਐ ਕੋਈ ਯੂਪੀ ਤੋਂ ਐ ਕੋਈ ਹਰਿਆਣੇ ਤੋਂ ਐ ਕੋਈ ਰਾਜਸਥਾਨ ਤੋਂ ਐ ਆਪਣੇ ਸੂਬੇ ਦੀਆਂ ਨੌਕਰੀਆਂ ਭਰ ਜਾਣ ਲੱਗੀਆਂ ਕਿਉਂਕਿ ਆਪਾਂ ਬਾਹਰ ਲਿਆਂ ਨੂੰ ਤਾਂ ਇੱਥੇ ਕਬਜ਼ਾ ਖਰਾਹ ਦਿੱਤਾ ਮੈਂ ਐਲਾਨ ਕਰਦਾ ਕਿ ਜਿਸ ਦਿਨ ਸਰਕਾਰ ਆ ਗਈ ਕਾਨੂੰਨ ਬਣਾਵਾਂਗੇ ਫਿਰ ਤੋਂ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਮਿਲਣਗੀਆਂ ਹੋਰ ਕਿਸੇ ਨੂੰ ਨਹੀਂ ਮਿਲੂਗੀ ਬੋਲੇ ਸੋਨ ਹਾ ਜੇ ਇੰਡਸਟਰੀ ਵੀ ਆਉਗੀ ਪੰਜਾਬ ਕਸੀਨ ਇਨਸੈਂਟਿਵ ਦੇਵਾਂਗੇ ਉਹਨਾਂ ਨੂੰ ਇੱਥੇ ਕਾਰਖਾਨੇ ਲਾਉਣ ਵਾਸਤੇ ਕਿਉਂਕਿ ਉਦਯੋਗ ਦੇ ਬਿਗੈਰ ਕੰਮ ਨਹੀਂ ਚੱਲਣਾ ਆਪਣਾ ਪਰ ਅਸੀਂ ਇਨਸੈਂਟਿਵ ਚੰਗੇ ਦੇਵਾਂਗੇ ਪਰ ਕੰਡੀਸ਼ਨ ਰੱਖਾਂਗੇ 80% ਨੌਕਰੀ ਪ੍ਰਾਈਵੇਟ ਸੈਕਟਰ ਵਿੱਚ ਪੰਜਾਬ ਦੇ ਲੋਕਾਂ ਦੀਆਂ ਹੋਣੀਆਂ ਚਾਹੀਦੀਆਂ ਬੋਲੇ ਸੋਨਾ ਜਿਹੜੀਆਂ ਜਿਹੜੀਆਂ ਸਹੂਲਤਾਂ ਬਾਪੂ ਬਾਦਲ ਦਿੰਦੇ ਸੀ ਉਹ ਸਾਰਿਆਂ ਕੁਝ ਬੰਦ ਹੋ ਗਿਆ ਹੁਣ ਆਟਾ ਦਾਲ ਸਕੀਮ ਬੰਦ ਹੋ ਗਈ ਕਿ ਨਹੀਂ ਹੁਣ ਤਾਂ ਦਿੱਲੀ ਵਾਲੀ ਕਣਕ ਆਉਂਦੀ ਆ ਅਨੰਦ ਤਾਂ ਬੰਦ ਕਰਤੀ ਐ ਪਹਿਲੀ ਦਿਨ ਆਟਾ ਦਾਲ ਸਕੀਮ ਵਾਪਸ ਚਾਲੂ ਕੀਤੀ ਜਾਊਗੀ ਸ਼ਗਨ ਨੀਲੇ ਕਾੜ ਕਟੇ ਜਿੰਨੇ ਨੀਲੇ ਕਾੜ ਕਟੇ ਆ ਸਾਰੇ ਵਾਪਸ ਬਣਾਏ ਜਾਣਗੇ ਸ਼ਗਨ ਸਕੀਮ ਵਾਪਸ ਚੱਲੀ ਜਾ ਚਾਲੂ ਕਰਾਈ ਜਾਊਗੀ ਐਸੀ ਪਰਿਵਾਰਾਂ ਨੂੰ ਅਸੀਂ ਮੁਫਤ ਪੜਾਉਂਦੇ ਸੀ ਤਕਰੀਬਨ 7 ਲੱਖ ਅਸੀਂ ਬੱਚਿਆਂ ਬੱਚਿਆਂ ਨੂੰ ਅਸੀਂ ਕਾਲਜਾਂ ਦੀ ਪੜ੍ਹਾਈ ਕਰਾਈ ਹੈ ਆ ਬੰਦ ਹੋ ਗਿਆ ਹੈ ਔਨਸਾਰ ਵਾਪਸ ਚਾਲੂ ਕੀਤੀ ਜਾਊਗੀ ਔਨਸਾਰ ਪੈਨਸ਼ਨ ਵਧਾਈ ਜਾਊਗੀ ਕਿਤੇ ਕਿਤੇ ਮੈਂ ਸੋਚਦਾ ਹੁੰਨਾ ਹੈ ਕਿਤੇ ਮੈਂ ਜਾਣਨਾ ਹੁੰਨਾ ਨਾ ਸੜਕ ਤੇ ਮੈਂ ਦੇਖਦਾ ਰਹਿਣਾ ਆ ਯੂਨੀਵਰਸਿਟੀ ਕਿਦੋਂ ਬਣੀ ਹੈ ਉਹ ਬਾਦਲ ਸਾਹਿਬ ਦੇ ਟਾਈਮ 'ਚ ਯਾਰ ਅਸ ਨਹਿਰ ਕਿਦੋਂ ਨਿਕਲੀ ਹੈ ਪਤਾ ਕਰਾਓ ਬਾਦਲ ਸਾਹਿਬ ਦੇ ਟਾਈਮ 'ਚ ਆ ਡੈਮ ਕਿਦੋਂ ਬਣਿਆ ਹੈ ਬਾਦਲ ਸਾਹਿਬ ਦੇ ਟਾਈਮ 'ਚ ਆ ਕਾਲਜ ਕਿਦੋਂ ਬਣਿਆ ਹੈ ਬਾਦਲ ਸਾਹਿਬ ਦੇ ਟਾਈਮ 'ਚ ਆ ਟਿਊਬਲ ਕਿੰਨੇ ਲੱਗੇ ਹੈ ਕਿਦੋਂ ਕਿਹਨੇ ਸਰਕਾਰ ਨੇ ਦਿੱਤੇ ਹੈ ਬਾਪੂ ਬਾਦਲ ਨੇ ਦਿੱਤੇ ਹੈ ਮੇਰੇ ਕੋਲੇ ਮਹਿਕਮਾ ਸੀ ਮੈਂ ਅਫਸਰ ਨੂੰ ਬੁਲਾਇਆ ਮੈਂ ਕਿਹਾ ਕਿੰਨੇ ਟਿਊਬਲ ਕਨੈਕਸ਼ਨ ਆ ਪੰਜਾਬ ਦੇ ਕਹਿੰਦੇ 15 ਲੱਖ ਹੈ ਮੈਂ ਕਿਹਾ ਕਿਹੜੀ ਸਰਕਾਰ ਨੇ ਕਿੰਨੇ ਦਿੱਤੇ ਹੈ ਇੱਕ ਹਫ਼ਤੇ ਬਾਅਦ ਮੇਰੇ ਕੋਲ ਆਏ ਹਿਸਾਬ ਲੈ ਕੇ ਕਹਿੰਦੇ ਜੀ 15 ਲੱਖ ਚੋਂ 13.5 ਲੱਖ ਅਖਾਲੀ ਦਲ ਨੇ ਦਿੱਤੇ ਐ। ਯਾ ਮੈਂ ਕਿਥੇ ਤੁਸੀਂ ਸੋਚਿਆ ਟਿਊਬਲ ਕਨੈਕਸ਼ਨ ਦੇਣ ਵਾਲਾ ਅਖਾਲੀ ਦਲ, ਮੁਫਤ ਬਿਜਲੀ ਦੇਣ ਵਾਲਾ ਅਖਾਲੀ ਦਲ, ਆਟਾ ਦਾਲ ਦੇਣ ਵਾਲਾ ਅਖਾਲੀ ਦਲ, ਸ਼ਗਨ ਦੇਣ ਵਾਲਾ ਅਖਾਲੀ ਦਲ, ਮੰਡੀਆਂ ਬਣਾਉਣ ਵਾਲਾ ਅਖਾਲੀ ਦਲ ਗੁਰੂ ਘਰਾਂ ਦੀ ਸੇਵਾ ਕਰਨ ਵਾਲਾ ਸੰਭਾਲ ਕਰਨ ਵਾਲਾ ਅਕਾਲੀ ਦਲ ਜਿੰਨੇ ਆਪਣੇ ਗੁਰੂ ਸਾਹਿਬ ਜਿਹੜੇ ਜਿਹੜੇ ਸ਼ਹਿਰਾਂ ਚੱਲਣ ਸ਼ੋ ਉਹਨਾਂ ਦੇ ਹੋ ਪਏ ਐ ਸਾਰੇ ਸ਼ਹਿਰਾਂ ਨੂੰ ਡਿਵੈਲਪ ਕਰਨ ਵਾਲਾ ਅਕਾਲੀ ਦਲ ਘਰ ਘਰ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਮੁਕਤ 200 ਯੂਨਿਟ ਬਿਜਲੀ ਦੇ ਦੇਣ ਵਾਲਾ ਅਕਾਲੀ ਦਲ ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ ਨਹਿਰਾ ਕੱਟਣ ਵਾਲਾ ਅਕਾਲੀ ਦਲ ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਪਤਾ ਨਹੀਂ ਭੁੱਲ ਜਾਂਦੇ ਆਪਾਂ ਸਾਰੇ ਤੁਸੀਂ ਮੈਂ ਚੈਲੰਜ ਕਰਦਾ ਕਿਸੇ ਵੀ ਕਾਂਗਰਸ ਦੀ ਸਟੇਜ ਤੇ ਕਿਤੇ ਤੁਸੀਂ ਸੁਣਿਆ ਕਿਸੇ ਲੀਡਰ ਨੂੰ ਕਿ ਸਾਡੀ ਸਰਕਾਰ ਨੇ ਆਹ ਬਣਾ ਕੇ ਦਿੱਤਾ ਪੰਜਾਬ 'ਚ ਇੱਕ ਲੀਡਰ ਨਹੀਂ ਕਹੂਗਾ ਇੱਕ ਲੀਡਰ ਮੈਂ ਤਾਂ ਅਸੈਂਬਲੀ 'ਚ ਵੀ ਪੁੱਛਿਆ ਸੀ ਤੁਸੀਂ ਸੁਣਿਆ ਹੋਣਾ ਜੇ ਟੀਵੀ ਤੇ ਆਇਆ ਸੀ ਮੈਂ ਸਵਾਲ ਪੁੱਛਿਆ ਸੀ ਬਹਿ ਚੱਲਦੀ ਕਿ ਕਿਹੜੀ ਸਰਕਾਰ ਨੇ ਕੀ ਕੀਤਾ ਪੰਜਾਬ 'ਚ ਅਸੈਂਬਲੀ 'ਚ ਮੈਂ ਮੈਂ ਉੱਤੇ ਖੜਾ ਹੋਇਆ ਮੈਂ ਕਿਹਾ ਬੈਸ ਕਰਨ ਦੀ ਲੋੜ ਹੀ ਨਹੀਂ ਮੈਂ ਕਿਹਾ ਕਾਂਗਰਸੀਓ ਤੁਸੀਂ ਮੈਨੂੰ ਪੰਜ ਚੀਜ਼ਾਂ ਗਿਣਾ ਦਿਓ ਪੂਰੇ 70 ਸਾਲ ਦੇ ਵਿੱਚ ਜਿਹੜੀਆਂ ਤੁਸੀਂ ਬਣਾਈਆਂ ਪੰਜਾਬ ਵਿੱਚ ਪੰਜ ਚੀਜ਼ਾਂ ਆ ਇੱਕ ਦੂਜੇ ਨੂੰ ਪੁੱਛਣ ਲੱਗੇ ਪੰਜ ਨਹੀਂ ਗਿਣਾ ਸਕੇ ਮੈਂ ਕਿਹਾ ਚਾਰ ਚਾਰ ਵੀ ਨਹੀਂ ਗਿਣਾ ਸਕੇ ਦੋ ਨਹੀਂ ਫਿਰ ਮੈਂ ਕਿਹਾ ਇੱਕ ਤਾਂ ਦੱਸ ਦਿਓ ਤੇ ਕਾਂਗਰਸੀਆਂ ਨੇ ਕੀ ਜਵਾਬ ਦਿੱਤਾ ਚੰਨੀ ਨੇ ਪੈਚਵਰ ਕਿਤੇ ਸੜਕਾਂ ਦੇ ਢੋਏ ਭਰੇ ਐ ਆ ਝਾੜੂ ਵਾਲਿਆਂ ਦਾ ਟੋਈ ਨਹੀਂ ਭਰੇ ਕੀ ਆਪਾਂ ਪੰਜਾਬ ਨੂੰ ਬਚਾਉਣਾ ਹੈ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਹੱਥ ਖੜੇ ਕਰੋ ਕੱਲੇ ਹੱਥ ਖੜੇ ਕਰਕੇ ਨਹੀਂ ਹੋਣਾ ਬਟਨ ਦਬੋਣਾ ਪੈਣਾ ਕਿਸ ਚੀਜ਼ ਦਾ ਬਟਨ ਦਬੋਣਾ ਪੈਣਾ ਮੈਂ ਸੁਣਿਆ ਨਹੀਂ ਤੇ ਪਹਿਲੀ ਵਾਰ ਪਹਿਲਾ ਨਿਸ਼ਾਨਾ ਆ ਗਿਆ ਤਰਨ ਤਰਨ ਹਲਕੇ ਦਾ ਨੇਰੀ ਲਿਆ ਦਿਓ ਆ ਜਿੰਨੀਆਂ ਪਾਰਟੀਆਂ ਦਿਖਾ ਦਿਓ ਕੀ ਉਹ ਪਾਰਟ ਆਪਣੇ ਬਜ਼ੁਰਗਾਂ ਜਿਹੜੀ ਸਪਿਰਿਟ ਤੁਹਾਡੇ ਬਜ਼ੁਰਗਾਂ ਦੀ ਸੀ ਪੰਥ ਪ੍ਰਤੀ ਅਕਾਲੀ ਦਲ ਪ੍ਰਤੀ ਉਹ ਸਪਿਰਿਟ ਆਪਣੇ ਵਿੱਚ ਫਿਰ ਤੋਂ ਲੈ ਕੇ ਆਓ ਉਹ ਸਪਿਰਿਟ ਵਾਪਸ ਲੈ ਕੇ ਆਓ ਤੁਹਾਡੇ ਬਜ਼ੁਰਗ ਤੇ ਬਜ਼ੁਰਗਾਂ ਦੇ ਬਜ਼ੁਰਗ ਆਪਣੇ ਘਰੇ ਬਜ਼ੁਰਗਾਂ ਨੂੰ ਪੁੱਛੋ ਜਦੋਂ ਅਕਾਲੀ ਦਿਲ ਦਾ ਕੋਈ ਸੁਨੇਹਾ ਆਉਂਦਾ ਸੀ ਨਾ ਬਜ਼ੁਰਗ ਆਪਣਿਆਂ ਵੀ ਉਦੋਂ ਪਰਨਾ ਫੜ ਕੇ ਚੱਲ ਪੈਂਦੇ ਸੀ ਪਾਉਣ ਨੂੰ ਭਾਵੇਂ 5 ਸਾਲ ਜੇਲ੍ਹ ਪੈਣਾ ਪਿਆ ਭਾਵੇਂ 4 ਸਾਲ ਭਾਵੇਂ ਕਿੰਨੇ ਪਿੱਛੇ ਨਹੀਂ ਹਟੇ ਆ ਨਵੀਂ ਪੀੜੀ ਭੁੱਲ ਗਈ ਐ ਕੀ ਪੰਜਾਬ ਕੀ ਸੀ ਤੇ ਕਾਲੀ ਦਲ ਦਾ ਕੀ ਮਤਲਬ ਹੈ ਇਸ ਕਰਕੇ ਮੈਂ ਆਪਣੀ ਬਜ਼ੁਰਗਾਂ ਦੀ ਤੇ ਬਜ਼ੁਰਗਾਂ ਦੇ ਬਜ਼ੁਰਗਾਂ ਦੀ ਸਪਿਰਟ ਵਾਪਸ ਲੈ ਕੇ ਆਓ ਤੇ ਵਾਪਸ ਉਹੀ ਕਾਲੀ ਦਲ ਦੀ ਤਾਕਤ ਬਣਾਓ ਜਿਹੜੀ ਪਹਿਲੇ ਹੁੰਦੀ ਸੀ ਤੇ ਮੈਂ ਤੁਹਾਨੂੰ ਵਾਦਾ ਕਰਦਾ ਤੁਸੀਂ ਪਛਾਣੋਗੇ ਤੁਸੀਂ ਹੈਰਾਨ ਰਹਿ ਜਾਓਗੇ ਕਹਿ ਜੇ ਸੁਪਨੇ ਅਸੀਂ ਬਣਾਈ ਬੈਠੇ ਆ ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਖਾਲੀ ਦਲ ਤੋਂ ਬਗੈਰ ਕੋਈ ਹੋਰ ਕਰ ਨਹੀਂ ਸਕਦਾ ਇਹਨਾਂ ਨਾ ਕਾਂਗਰਸੀਆਂ ਦਾ ਪੰਜਾਬ ਘਰ ਹੈ ਨਾ ਝਾੜੂ ਵਾਲਿਆਂ ਦਾ ਪੰਜਾਬ ਘਰ ਹੈ ਨਾ ਫੁੱਲਾਂ ਵਾਲਿਆਂ ਦਾ ਪੰਜਾਬ ਚ ਘਰ ਹੈ ਕੱਲਾ ਘਰ ਕਾਲੀ ਦਾ ਲਾੜਿਆਂ ਦਾ ਘਰ ਹੈ ਪੰਜਾਬ ਆ ਤਾਂ ਗੈਸਟ ਹਾਊਸ ਵਾਂਗੂ ਆਉਂਦੇ ਐ ਇੱਥੇ ਰਹਿ ਕੇ ਲੁੱਟ ਕੇ ਚਲੇ ਜਾਂਦੇ ਐ ਤੇ ਜਦੋਂ ਠੱਗੀ ਵੱਜ ਜਾਂਦੀ ਐ ਫਿਰ ਆਪਾਂ ਰੋਂਦੇ ਐ ਇਸ ਕਰਕੇ ਮੈਂ ਬੇਨਤੀ ਕਰਦਾ ਐ ਨਾਲੇ ਖੇਰਾ ਸਾਹਿਬ ਬੱਠੇ ਬੰਦੀ ਸਿੰਘ ਬੈਠੇ ਐ ਖੇਰਾ ਸਾਹਿਬ ਆਪਾਂ ਮਨ ਲਾ ਜਾ ਮਿੰਤਾ ਕਰਨੀਆਂ ਛੱਡ ਦਈਏ ਜਦੋਂ ਸਰਕਾਰ ਆਈ ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ ਦੇਖੀ ਜੋਗ ਜੀ ਨੇ ਪੂਛ ਫੜ ਲੈ ਬੋਲੇ ਹੋ ਰਹਾ ਸਰਕਾਰ ਆਪਣੀ ਬਣਾ ਦਿਓ ਕੋਈ ਬੰਦੀ ਸਿੰਘ ਪੰਜਾਬ ਦੀ ਜੇਲ੍ਹ ਚ ਨਰੂਗਾ ਸਾਰੇ ਬਾਹਰ ਹੋਣਗੇ ਵਾਈਰੂ ਜੀ ਕਾ ਖਾਲਸਾ ਵਾਈਰੂ ਜੀ ਕੀ ਫਤਹ ਐਮਐਲਏ ਸਰਦਾਰ ਬਲਜੀਤ ਸਿੰਘ ਜੀ ਤੇ ਸਮੁੱਚੇ ਸਰਕਾਰ ਪ੍ਰਧਾਨ ਪ੍ਰਧਾਨ ਸ਼੍ਰੋਮਣੀ ਅਕਾਲੀ ਦ